2023 ਦੀ ਮੇਰੀ ਕੰਬਾਈਨ ਸੀਗੀ, ਮੈਂ ਉਹਦੀ RC apply ਕਰੀ ਹੈ, ਹਜੇ ਤੱਕ ਨਹੀਂ ਬਣ ਰਹੀ। ਜਦੋਂ ਅਸੀਂ ਦਫ਼ਤਰ ਜਾਂਦੇ ਹਾਂ, ਦਫ਼ਤਰ ਵਾਲੋਂ ਅੱਗੋਂ ਸਾਨੂੰ ਇਹ ਜਵਾਬ ਆਉਂਦਾ ਹੈ ਕਿ ਸਾਹਿਬ ਨਹੀਂ ਬੈਠੇ। ਸਾਡੀ ਖੱਜਲ ਖਵਾਰੀ ਹੋ ਰਹੀ ਹੈ ਜੀ। ਅਸੀਂ 4-4 5-5 ਲੱਖ ਰੁਪਇਆ GST ਭਰੀ ਬੈਠੇ ਹਾਂ ਜੀ, ਬੀਮੇ ਕਰਵਾਈ ਬੈਠੇ ਹਾਂ ਜੀ, ਕੋਰਟ ਫੀਸਾਂ ਭਰੀ ਬੈਠੇ ਹਾਂ ਜੀ, ਸਾਡੀਆਂ ਆਰਸੀਆਂ ਨਹੀਂ ਅਪਲਾਈ ਹੋਈਆਂ ਪਈਆਂ। ਸਾਹਿਬ ਸਾਡੇ ਅੱਜ ਪੂਰੇ 3 ਸਾਲ ਹੋ ਗਏ ਜੀ, ਸਾਨੂੰ ਕਿਤੇ ਫਰੀਦਕੋਟ ਜਾਂਦੇ ਹਾਂ ਜੀ, ਕਿਤੇ ਮੁਕਤਸਰ ਜਾਂਦੇ ਹਾਂ ਜੀ, ਕਿਤੇ ਮਲੋਟ ਆਉਂਦੇ ਹਾਂ ਤੇ ਸਾਨੂੰ ਅੱਗੋਂ ਜਵਾਬ ਇਹ ਮਿਲਦਾ ਕਿ ਸਾਹਿਬ ਨਹੀਂ ਗੇ। ਫਾਈਨੈਂਸ ਕੰਪਨੀ ਵਾਲੇ ਸਾਨੂੰ ਇਹ ਕਹਿੰਦੇ ਆ ਵੀ ਤੁਸੀਂ ਆਰਸੀ ਬਣਾ ਕਾਹਤੋਂ ਨਹੀਂ ਰਹੇ? ਸਰ ਅਸੀਂ ਕੀ ਕਰੀਏ, ਸਾਡੀ ਆਰਸੀਆਂ ਬਣ ਹੀ ਨਹੀਂ ਰਹੀਆਂ। ਸਾਡੀਆਂ ਕੰਬਾਈਨਾਂ 30-30 32-32 ਲੱਖ ਰੁਪਈਆ ਲਾ ਕੇ ਅੱਜ ਕੂੜੇ ਦੇ ਢੇਰ 'ਚ ਖੜੀਆਂ। ਹੁਣ ਮੈਨੂੰ ਐਂ ਦੱਸੋ ਵੀ ਸਾਹਿਬ ਨੂੰ ਕੁਰਸੀ ਤੇ ਅਸੀਂ ਤਾਂ ਨਹੀਂ ਬਹਾਉਣਾ, ਉਹ ਸਰਕਾਰ ਦਾ ਕੰਮ ਹੈ ਜੀ, ਉਹ ਸਾਨੂੰ ਦੱਸਣ ਵੀ ਕਿਉਂ ਨਹੀਂ ਬੈਠ ਰਹੇ। ਹੁਣ ਸਾਹਿਬ ਦੱਸੋ ਵੀ ਜਾਂ ਤਾਂ ਸਾਨੂੰ ਲਾ ਦੇਣ, ਅਸੀਂ ਬਹਿ ਜੰਨੇ ਉੱਥੇ ਜਾ ਕੇ। 30 30 35-35 ਹਜ਼ਾਰ ਰੁਪਈਆ ਆਰਸੀਆਂ ਦਾ ਖਰਚਾ ਭਰ ਚੁੱਕੇ ਹਾਂ।
ਨਾਲੇ ਦਿਹਾੜੀ ਭੰਨਦੇ ਹੋ ਫਿਰ ਜਦੋਂ ਇੱਥੇ ਆਉਣੇ ਆ?
ਸਰ ਦਿਹਾੜੀ ਦਾ ਸਾਡੇ ਹੁਣ ਅਸੀਂ 4-5 ਜਣੇ ਆਉਣੇ ਆ ਜੀ ਤੇ ਸਾਡੀ ਕੋਈ ਸੁਣਵਾਈ ਹੈ ਨਹੀਂ ਇੱਥੇ।
ਤੁਹਾਡਾ ਕਸੂਰ ਕੀ ਹੈ ਫਿਰ?
ਸਾਡਾ ਕਸੂਰ ਇਹੀ ਹੈ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ ਜੀ, ਅਸੀਂ ਗਲਤ ਸਰਕਾਰਾਂ ਚੁਣ ਬੈਠੇ। ਜੇ ਇਹਨਾਂ ਨੇ ਆਰਸੀਆਂ ਨਹੀਂ ਬਣਾਉਣੀਆਂ, ਜੋ ਅਸੀਂ ਪੇਮੈਂਟਾਂ ਭਰੀਆਂ, ਡਾਊਨ ਪੇਮੈਂਟਾਂ ਭਰੀਆਂ ਜਾਂ ਅਸੀਂ ਫਾਈਨੈਂਸ ਕੰਪਨੀ ਦੀਆਂ ਕਿਸ਼ਤਾਂ ਭਰੀਆਂ, ਉਹ ਸਾਡੀ ਸਾਰੀ ਲਾ ਕੇ ਜੀ ਜਿੰਨੇ ਵੀ ਸਾਡੇ ਪੈਸੇ ਬਣਦੇ ਆ ਸਾਨੂੰ ਜੀ ਪੇਮੈਂਟ ਕਰ ਦੇਣ, ਅਸੀਂ ਮਸ਼ੀਨਾਂ ਇੱਥੇ ਡੀਟੀਓ ਦਫ਼ਤਰ 'ਚ ਆਖਣਗੇ ਉੱਥੇ ਲਾ ਦਿੰਦੇ ਆ, ਜੇ ਸੀਐਮ ਦੇ ਸਾਹਿਬ ਦੇ ਘਰੇ ਆਖਣਗੇ ਅਸੀਂ ਉੱਥੇ ਲਾ ਲੈਂਦੇ ਹਾਂ ਜੀ।
ਮਤਲਬ ਕੰਮ ਛੱਡਣ ਨੂੰ ਤਿਆਰ ਹੋਏ ਖੜੇ ਹੋ।
ਕੰਮ ਛੱਡਣ ਨੂੰ ਕੀ ਜੀ, ਅਸੀਂ ਫਾਹੇ ਲੈਣ ਨੂੰ ਤਿਆਰ ਹਾਂ।
ਸਰਕਾਰ ਕਹਿੰਦੀ ਹੈ ਕਿ ਅਫਸਰ ਘਰੇ ਆਉਂਦੇ ਆ ਕੰਮ ਕਰਨ, ਸਾਡੀ ਸਰਕਾਰ ਦੇ ਵਿੱਚ ਆਉਂਦਾ ਕੋਈ?
ਪਿੰਡਾਂ 'ਚ ਤਾਂ ਕੀ ਆਉਣਾ ਸੀ, ਸਾਨੂੰ ਦਫ਼ਤਰ 'ਚ ਨਹੀਂ ਮਿਲਦੇ। ਜੇ ਕੋਈ ਚਪੜਾਸੀ ਹੈ ਸਾਡੀ ਤਾਂ ਉਹ ਵੀ ਨਹੀਂ ਸੁਣਵਾਈ ਕਰਦਾ ਜੀ। ਇੱਥੇ ਜਾ ਕੇ ਜਿਹੜੇ ਮਰਜ਼ੀ ਤੁਸੀਂ ਤਹਿਸੀਲ 'ਚ ਪੁੱਛ ਲਓ, ਜੇ ਇੱਕ ਵੀ ਕਿਸੇ ਦੀ ਆਰਸੀ 2 ਸਾਲ ਬਾਅਦ ਜਾਂ ਸਾਲ ਬਾਅਦ ਬਣੀ ਹੋਵੇ, ਅਸੀਂ ਦੇਣਦਾਰ ਹਾਂ। GST 2,75,000 ਰੁਪਈਆ ਕੰਬਾਈਨ ਦੇ ਉੱਤੇ GST ਪੈਂਦੀ ਹੈ ਜੀ, ਤੇ 75,000 ਰੁਪਈਆ ਮਤਲਬ ਕਿ ਸਾਰਾ ਟੈਕਸ ਟੂਕਸ ਪਾ ਕੇ 75,000 ਰੁਪਈਆ ਟੈਕਸ ਬਣ ਜਾਂਦਾ। ਅਸੀਂ ਉਹ ਵੀ ਭਰੀ ਬੈਠੇ ਆਂ। 35-35 ਹਜ਼ਾਰ ਰੁਪਈਆ ਆਰਸੀਆਂ ਦੇ ਸਾਥੋਂ ਮੰਗੀ ਜਾ ਰਹੇ ਹੈ ਤੇ ਅਸੀਂ ਦੇ ਰਹੇ ਹਾਂ ਤੇ ਆਰਸੀਆਂ ਸਾਡੀਆਂ ਹਜੇ ਨਹੀਂ ਬਣੀਆਂ ਜੀ। ਜੇ ਅਸੀਂ ਰੋਡ ਤੇ ਚੜਾਉਂਦੇ ਹਾਂ ਜੀ, ਸਾਨੂੰ 5-10 ਹਜ਼ਾਰ ਰੁਪਈਆ ਜੇ ਕਿਤੇ RTO ਮਿਲ ਜੇ 10,000 ਰੁਪਏ ਤੋਂ ਕਿਹੜਾ ਘੱਟ ਨਹੀਂ ਛੱਡਦੇ ਜੀ ਸਾਡਾ, ਠੀਕ ਹੈ ਜੀ। ਜੇ ਅਸੀਂ ਬਾਹਰ ਲਿਜਾਂਦੇ ਹਾਂ, ਸਾਡੇ ਕੋਲੇ ਆਰਸੀਆਂ ਹੈ ਨਹੀਂ ਜੀ, ਅਸੀਂ ਬਾਹਰ ਨਹੀਂ ਲਿਜਾ ਸਕਦੇ ਉਹਨਾਂ ਨੂੰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਗੱਲ ਕਹਿੰਦੇ ਨੇ ਕਿ ਹੁਣ ਲੋਕਾਂ ਨੂੰ ਦਫ਼ਤਰਾਂ ਵਿੱਚ ਜਾ ਕੇ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਅਫਸਰ ਘਰੇ ਆਇਆ ਕਰਨਗੇ, ਤੁਸੀਂ ਫੋਨ ਕਰਨਾ, ਘਰੇ ਆ ਕੇ ਕੰਮ ਹੋਇਆ ਕਰਨਗੇ। ਕੀ ਵਾਕਿਆ ਹੀ ਅਜਿਹਾ ਹੋ ਰਿਹਾ? ਅੱਜ ਅਸੀਂ ਮਲੋਟ ਦੀ ਤਹਿਸੀਲ ਦੇ ਵਿੱਚ ਹਾਂ। ਮਲੋਟ ਜਿਹੜੇ ਮਲੋਟ ਆ ਉਹਦੇ SDM ਦਫ਼ਤਰ ਜਾਂ RTA ਦਫ਼ਤਰ ਜਾਂ ਕਹਿ ਲਈਏ ਉਹਦੇ ਵਿੱਚ ਆ, ਜਿੱਥੇ ਸਾਡੇ ਨਾਲ ਕੁਝ ਵੀਰ ਨੇ, ਇਹਨਾਂ ਨੇ ਸਾਨੂੰ ਸੱਦਿਆ ਹੈ। ਕੰਮ ਕਹਿੰਦੇ ਸਾਡੇ ਕੰਮ ਨਹੀਂ ਹੋ ਰਹੇ। ਕਿਹੜੇ ਕੰਮ ਨਹੀਂ ਹੋ ਰਹੇ? ਸਰਕਾਰ ਇਹ ਕਹਿ ਰਹੀ ਹੈ ਕਿ ਕੰਮ ਘਰੇ ਆ ਕੇ ਹੋ ਰਹੇ ਆ। ਬਾਈ ਜੀ, ਸਰਕਾਰ ਤਾਂ ਇਹ ਪ੍ਰਚਾਰ ਕਰ ਰਹੀ ਹੈ ਕਿ ਤੁਸੀਂ ਫੋਨ ਕਰਨਾ ਹੈ, ਅਫਸਰ ਤੁਹਾਡੇ ਘਰੇ ਆਇਆ ਕਰਨਗੇ।
ਹਾਂਜੀ,
ਹੁੰਦੇ ਆ ਘਰੇ ਆਏ ਕੰਮ?
ਨਾ ਸਰ, ਸਾਨੂੰ ਤਾਂ ਅੱਜ 2023 ਦੀ ਮੈਂ ਮਤਲਬ ਕਿ ਮੇਰੀ ਕੰਬਾਈਨ ਸੀਗੀ, ਮੈਂ ਉਹਦੀ RC apply ਕਰੀ ਹੈ, ਹਜੇ ਤੱਕ ਨਹੀਂ ਬਣ ਰਹੀ। ਜਦੋਂ ਅਸੀਂ ਦਫਤਰ ਜਾਂਦੇ ਹਾਂ, ਦਫਤਰ ਵਾਲੋਂ ਅੱਗੋਂ ਸਾਨੂੰ ਇਹ ਜਵਾਬ ਆਉਂਦਾ ਹੈ ਕਿ ਸਾਹਿਬ ਨਹੀਂ ਬੈਠੇ। ਹੁਣ ਮੇਰੀ ਸੁਣੋ ਗੱਲ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਸਰਕਾਰ ਦੇ ਕੰਮ ਹੈ ਉਹ ਆਮ ਜਨਤਾ ਨੇ ਤਾਂ ਨਹੀਂ ਕਰਨੇ, ਠੀਕ ਹੈ ਨਾ ਜੀ। ਜੇ ਸਾਹਿਬ ਨੂੰ ਬਹਾਉਣਾ ਹੈ ਤਾਂ ਸਰਕਾਰ ਨੇ ਬਹਾਉਣਾ ਜੀ। ਸਾਡੀ ਖੱਜਲ ਖਵਾਰੀ ਹੋ ਰਹੀ ਹੈ ਜੀ। ਅਸੀਂ 4-4 5-5 ਲੱਖ ਰੁਪਇਆ GST ਭਰੀ ਬੈਠੇ ਹਾਂ ਜੀ, ਬੀਮੇ ਕਰਵਾਈ ਬੈਠੇ ਹਾਂ ਜੀ, ਕੋਰਟ ਫੀਸਾਂ ਭਰੀ ਬੈਠੇ ਹਾਂ ਜੀ, ਸਾਡੀਆਂ ਆਰਸੀਆਂ ਨਹੀਂ ਅਪਲਾਈ ਹੋਈਆਂ ਪਈਆਂ। ਸਾਹਿਬ ਸਾਡੇ ਅੱਜ ਪੂਰੇ 3 ਸਾਲ ਹੋ ਗਏ ਜੀ। ਸਾਨੂੰ ਕਿਤੇ ਫਰੀਦਕੋਟ ਜਾਂਦੇ ਹਾਂ ਜੀ, ਕਿਤੇ ਮੁਕਤਸਰ ਜਾਂਦੇ ਹਾਂ ਜੀ, ਕਿਤੇ ਮਲੋਟ ਆਉਂਦੇ ਹਾਂ ਤੇ ਸਾਨੂੰ ਅੱਗੋਂ ਜਵਾਬ ਇਹ ਮਿਲਦਾ ਕਿ ਸਾਹਿਬ ਨਹੀਂ ਗੇ। ਹੁਣ ਮੈਨੂੰ ਐਂ ਦੱਸੋ ਵੀ ਸਾਹਿਬ ਨੂੰ ਕੁਰਸੀ ਤੇ ਅਸੀਂ ਤਾਂ ਨਹੀਂ ਬਹਾਉਣਾ, ਉਹ ਸਰਕਾਰ ਦਾ ਕੰਮ ਹੈ ਜੀ, ਉਹ ਸਾਨੂੰ ਦੱਸਣ ਵੀ ਕਿਉਂ ਨਹੀਂ ਬੈਠ ਰਹੇ।
ਅੱਛਾ, ਤੁਸੀਂ ਕਹਿੰਦੇ ਹੋ 2000 ਜਿਹੜੇ 3 ਸਾਲ ਦੇ ਕਰੀਬ ਦਾ ਸਾਨੂੰ ਸਮਾਂ ਹੋ ਗਿਆ, ਕੰਬਾਈਨ ਕਿੰਨੇ ਪੈਸਿਆਂ ਦੀ ਲਈ ਸੀ, ਫਿਰ ਉਹਦਾ ਕੰਮ ਹੋ ਰਿਹਾ, ਕੰਮ ਕਰ ਪਾ ਰਹੇ ਹੋ? ਕਿਉਂਕਿ ਬਾਹਰ ਨਿਕਲਣ ਦਾ RC ਬਿਨਾਂ।
ਸਰ ਕੰਮ ਤਾਂ ਹੁਣ ਅਸੀਂ ਲੋਕਲ ਕਰੀ ਜਾਂਦੇ ਹਾਂ, ਜੇ ਅਸੀਂ ਰੋਡ ਤੇ ਚੜਾਉਂਦੇ ਹਾਂ ਜੀ ਸਾਨੂੰ 5-10 ਹਜ਼ਾਰ ਰੁਪਇਆ, ਜੇ ਕਿਤੇ RTO ਮਿਲ ਜੇ 10,000 ਰੁਪਏ ਤੋਂ ਕਿਹੜਾ ਘੱਟ ਨਹੀਂ ਛੱਡਦੇ ਜੀ ਸਾਡਾ, ਠੀਕ ਹੈ ਜੀ। ਜੇ ਅਸੀਂ ਬਾਹਰ ਲਿਜਾਂਦੇ ਹਾਂ, ਸਾਡੇ ਕੋਲੇ ਆਰਸੀਆਂ ਹੈ ਨਹੀਂ ਜੀ, ਅਸੀਂ ਬਾਹਰ ਨਹੀਂ ਲਿਜਾ ਸਕਦੇ ਉਹਨਾਂ ਨੂੰ, ਠੀਕ ਹੈ ਨਾ ਜੀ। ਪ੍ਰੋਬਲਮ ਤਾਂ ਇਹ ਹੈ ਅਸੀਂ 28-28 29 29 ਲੱਖ ਰੁਪਈਆ ਲਾਇਆ ਜੀ, ਕਿਸ਼ਤ ਸਾਡੀ ਟੁੱਟਣ ਨਹੀਂ ਦਿੰਦੇ ਜੀ। ਕਿਸ਼ਤਾਂ ਵਾਲੇ ਸਾਨੂੰ ਉਲਟੋ ਇਹ ਕਹਿ ਰਹੇ ਆ ਵੀ ਤੁਸੀਂ ਆਰਸੀਆਂ ਕਾਹਤੋਂ ਨਹੀਂ ਬਣਾ ਰਹੇ, ਤੁਸੀਂ 2 ਨੰਬਰ ਦੇ ਧੰਦੇ ਚ ਲਈਆਂ ਜਾਂ ਕਿਵੇਂ ਕਰ ਰਹੇ ਆ। ਅਸੀਂ ਉਧਰੋਂ ਵੀ ਪਰੇਸ਼ਾਨ ਆ ਜੀ। ਕਿਉਂ ਨਹੀਂ ਫਾਈਨੈਂਸ ਕੰਪਨੀ ਵਾਲੇ ਸਾਨੂੰ ਇਹ ਕਹਿੰਦੇ ਆ ਵੀ ਤੁਸੀਂ RC ਬਣਾ ਕਾਹਤੋਂ ਨਹੀਂ ਰਹੇ। ਸਰ ਅਸੀਂ ਕੀ ਕਰੀਏ, ਸਾਡੀ ਆਰਸੀਆਂ ਬਣ ਹੀ ਨਹੀਂ ਰਹੀਆਂ,
ਆਰਸੀਆਂ ਬਣ ਨਹੀਂ ਰਹੀਆਂ, ਕਾਰਨ ਕੀ ਦੱਸਦੇ ਆ, ਕਾਰਨ ਕੀ ਦੱਸਦੇ ਆ?
ਬਣ ਨਹੀਂ ਰਹੀਆਂ, 2-2 ਸਾਲ ਹੋ ਗਏ ਜੀ। ਸਰ ਉਹ ਤਾਂ ਸਿੱਧਾ ਇਹਨਾਂ ਦਾ ਜਵਾਬ ਇਹ ਹੈ ਵੀ ਅਖੇ ਸਾਹਿਬ ਨਹੀਂ ਆਇਆ ਜੀ, ਇਹ ਅਖੇ ਕਾਪੀਆਂ ਨਹੀਂ ਸਰ, ਅਖੇ ਇਹ BS4 ਦੀਆਂ ਬਣਾਓ। ਇਹਨਾਂ ਨੇ ਜਦੋਂ ਮਤਲਬ ਕਿ BS4 engine ਬੰਦ, ਦੂਜੇ 02 ਬੰਦ ਕਰਤੇ, ਇਹ ਕਹਿੰਦੇ ਵੀ ਅਸੀਂ ਬੰਦ ਕਰਨੇ ਆ। ਸਰ ਉਹਨਾਂ ਨੂੰ ਮਤਲਬ ਕਿ 2023 ਦੇ ਵਿੱਚ ਮੈਂ ਮਸ਼ੀਨ ਲਈ ਆ ਫਰਵਰੀ ਦੇ ਵਿੱਚ, ਇਹਨਾਂ ਦਾ ਕਾਨੂੰਨ ਹੁੰਦਾ ਜਿਹੜਾ ਉਹ ਜੂਨ 'ਚ ਪਾਸ ਹੁੰਦਾ ਜੀ, ਤੇ ਫਰਵਰੀ ਵਾਲੀ ਜਿਹੜੀ ਕੰਬਾਈਨਾਂ ਲਈਆਂ ਉਹਨਾਂ ਦੀਆਂ ਆਰਸੀਆਂ ਬਣਾ ਕੇ ਤਾਂ ਦੇਣ, ਜੂਨਾਂ ਤੋਂ ਬਾਅਦ ਆਈਆਂ ਜਿਹੜੀਆਂ ਨਾ ਬਣਾਉਣ, ਅਸੀਂ ਉਹਨਾਂ ਨਾਲ ਸਹਿਮਤ ਹਾਂ। ਜਾਂ ਇਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਕੰਪਨੀਆਂ ਨੂੰ ਆਖ ਕੇ ਹੀ ਇੰਜਣ ਬੰਦ ਕਰ ਦੇਣੇ ਸੀ। ਸਾਡਾ ਤਾਂ 30-30 32-32 ਲੱਖ ਰੁਪਈਆ ਤਾਂ ਨਾ ਕੂੜਾ ਹੁੰਦਾ। ਅੱਜ ਸਰ ਮਤਲਬ ਕਿ ਜਿਹੜੀ ਸਾਡੀਆਂ ਕੰਬਾਈਨਾਂ 30-30 32-32 ਲੱਖ ਰੁਪਈਆ ਲਾ ਕੇ ਅੱਜ ਕੂੜੇ ਦੇ ਢੇਰ 'ਚ ਖੜੀਆਂ।
ਤੁਸੀਂ ਫਾਈਨੈਂਸ ਤੇ ਲਈਆਂ ਉਹ?
ਫਾਈਨੈਂਸ ਤੇ ਲਈਆਂ ਸਰ, ਅਸੀਂ ਰੁਜ਼ਗਾਰ ਚਲਾਉਣ ਦੇ ਮਾਰਿਆਂ ਨੇ, ਪਲੱਸ 2 ਦਾ ਬੇਟੇ ਨੇ ਕਰੀ ਹੈ, ਇੱਕ ਰੁਜ਼ਗਾਰ ਚਲਾਉਣ ਦੇ ਮਾਰੇ ਨੇ ਵੀ ਕੰਮ ਨਹੀਂਗਾ ਕੋਈ ਵੀ ਫਾਈਨੈਂਸ ਲੈ ਕੇ ਤੇ ਇਹ ਧੰਦਾ ਤੋਰ ਲਓ। ਸਰ ਉਹ ਵੀ ਸਾਡਾ ਮਿੱਟੀ ਹੋਇਆ ਪਿਆ, ਅਸੀਂ ਫਾਈਨੈਂਸ ਦੀਆਂ ਕਿਸ਼ਤਾਂ ਭਰ ਗਏ ਕਿ ਜਿਹੜੇ ਰੋਡ ਤੇ ਸਾਨੂੰ ਟੈਕਸ ਲੱਗ ਰਹੇ ਆ ਜਾਂ ਅਸੀਂ ਉਹ ਭਰ ਗਏ।
ਨਹੀਂ, ਜਦੋਂ ਖਰਚਾ ਨਹੀਂ ਨਿਕਲ ਰਿਹਾ, ਰੋਡ ਤੇ ਕੰਬਾਈਨ ਨਹੀਂ ਚੜ੍ਹਦੀ, ਦੂਜੇ ਸੂਬਿਆਂ 'ਚ ਜਾ ਨਹੀਂ ਰਹੀ, ਫਿਰ ਕਿਸ਼ਤਾਂ ਵੀ ਟੁੱਟਣ ਕਿਨਾਰੇ ਹੋਣਗੀਆਂ।
ਹਾਂਜੀ ਸਰ, ਕਿਸ਼ਤਾਂ ਟੁੱਟੀਆਂ ਪਈਆਂ ਸਰ ਉਲਟੇ। ਨਾ ਤਾਂ ਅਸੀਂ ਕੋਈ ਮਤਲਬ ਕਿ ਸਾਡੇ ਕੋਲ ਜਦੋਂ ਪ੍ਰੂਫ ਹੈ ਨਹੀਂ। ਸਾਡੇ ਪਿੰਡ ਦੀ ਕੰਬਾਈਨ ਸੀਗੀ ਜੀ ਇੱਕ ਮੁੰਡੇ ਦੀ, ਕਿਸ਼ਤ ਟੁੱਟ ਗਈ, ਉਹ ਲੈ ਗਏ ਜੀ ਉਹਦੀ 30 ਲੱਖ ਰੁਪਏ ਦੀ, 7 ਲੱਖ ਰੁਪਈਆ ਉਹਨੇ ਡਾਊਨ ਪੇਮੈਂਟ ਭਰੀ ਸੀ, ਠੀਕ ਹੈ ਜੀ। ਉਹ ਕੋਈ ਉਹਦੇ ਕੋਲੇ ਜਦੋਂ ਪ੍ਰੂਫ ਨਾ ਹੋਣ ਕਰਕੇ ਨਾ ਤਾਂ ਕਿਸੇ ਕੰਪਨੀ ਤੇ ਕੇਸ ਕਰਨ ਜੋਗਰਾ ਹੈ, ਤੇ ਸਰ ਉਹ ਉਸ ਦੇ ਕਾਰਨ ਉਹ ਅੱਜ ਬੰਦਾ ਪਰੇਸ਼ਾਨ ਹੈ।
ਪਰ ਜਿਹੜੀ ਸਰਕਾਰ ਕਹਿੰਦੀ ਹੈ ਕਿ ਅਫਸਰ ਘਰੇ ਆਉਂਦੇ ਆ ਕੰਮ ਕਰਨ, ਸਾਡੀ ਸਰਕਾਰ ਦੇ ਵਿੱਚ ਆਉਂਦਾ ਕੋਈ?
ਸਰ ਕੋਈ ਨਹੀਂ ਆ ਰਿਹਾ, ਅਸੀਂ ਤਾਂ ਕੋਈ ਵੇਖਿਆ ਨਹੀਂ ਵੀ ਸਾਡੇ ਪਿੰਡਾਂ 'ਚ ਕੋਈ ਅਫਸਰ ਫਿਰਦਾ ਹੈ। ਅਸੀਂ ਤਾਂ ਜਦੋਂ ਆਉਂਦੇ ਆ ਸਾਨੂੰ ਤਾਂ ਇਹ ਕਹਿ ਦਿੰਦੇ ਆ ਘਰ ਪਿੰਡਾਂ 'ਚ ਤਾਂ ਕੀ ਆਉਣਾ ਸੀ, ਸਾਨੂੰ ਦਫ਼ਤਰ 'ਚ ਨਹੀਂ ਮਿਲਦੇ। ਸਾਨੂੰ 2-2 ਸਾਲ ਹੋ ਗਏ, ਅੱਜ ਤੁਸੀਂ ਲਾ ਲਓ ਵੀ 26 ਫਰਵਰੀ ਤੋਂ ਲੈ ਕੇ ਅਸੀਂ ਸਾਡੀਆਂ ਆਰਸੀਆਂ ਅਪਲਾਈ ਕਰੀਆਂ ਵੀਆਂ, ਹਜੇ ਤੱਕ ਸਾਨੂੰ ਆਰਸੀਆਂ ਨਹੀਂ ਮਿਲੀਆਂ।
ਤੁਹਾਡਾ ਕਸੂਰ ਕੀ ਹੈ ਫਿਰ?
ਸਾਡਾ ਕਸੂਰ ਇਹੀ ਹੈ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ ਜੀ, ਅਸੀਂ ਗਲਤ ਸਰਕਾਰਾਂ ਚੁਣ ਬੈਠੇ। ਇਹ ਬਾਦਲ ਸਾਹਿਬ ਦੇ ਸੀ, ਬਾਦਲ ਸਾਹਿਬ ਦੇ ਵਿੱਚ ਅਸੀਂ ਕੀ ਕਰਦੇ ਸੀ ਜੀ, ਇੱਕ ਦਿਨ ਜਾਂਦੇ ਦਫ਼ਤਰ ਗਏ, ਆਰਸੀ ਅਪਲਾਈ ਕਰੀ, ਹਫਤੇ ਦੇ ਵਿੱਚ ਸਾਡੀ ਆਰਸੀ ਆ ਜਾਂਦੀ ਸੀ। ਜੇ ਕੈਪਟਨ ਸਰਕਾਰ ਸੀ ਹਫਤੇ ਦੇ ਵਿੱਚ ਸਾਡੇ ਉਦੋਂ ਆਰਸੀਆਂ ਆਉਂਦੀਆਂ ਆਈਆਂ। ਹੁਣ ਜੀ 3-3 ਸਾਲ ਹੋ ਗਏ, ਅਸੀਂ ਜੀ ਘੱਟ ਤੋਂ ਘੱਟ 30 ਤੇ 35-35 ਹਜ਼ਾਰ ਰੁਪਈਆ ਆਰਸੀਆਂ ਦਾ ਖਰਚਾ ਭਰ ਚੁੱਕੇ ਹਾਂ।
ਨਾਲੇ ਦਿਹਾੜੀ ਭੰਨਦੇ ਹੋ ਫਿਰ ਜਦੋਂ ਇੱਥੇ ਆਉਣੇ ਆ?
ਸਰ ਦਿਹਾੜੀ ਦਾ ਸਾਡੇ ਹੁਣ ਅਸੀਂ 4-5 ਜਣੇ ਆਉਣੇ ਆ ਜੀ, ਤੇ ਸਾਡੀ ਕੋਈ ਸੁਣਵਾਈ ਹੈ ਨਹੀਂ ਇੱਥੇ।
ਇਹ ਵਾਕਈ ਇਹੀ ਗੱਲ ਹੈ ਬਾਈ?
ਹਾਂ ਜੀ, ਇਹੀ ਗੱਲ ਹੈ ਜੀ, ਇਹੀ ਹਾਂ ਇਹੀ ਗੱਲ ਹੈ ਜੀ, ਇਹੀ ਜਿਵੇਂ ਬਾਈ ਨੇ ਦੱਸਿਆ।
ਜੀ, ਇਹਨਾਂ ਦਾ ਬੰਦਾ ਉਹ ਇਹਨਾਂ ਦੇ ਘਰ ਦਾ ਬੰਦਾ ਜੀ, ਜਿਹਦੀ ਕੰਬਾਈਨ ਚੱਕੀ ਗਈ ਕਿਸ਼ਤਾਂ ਨਾ ਭਰਨ ਕਰਕੇ, ਕਾਗਜ਼ ਨਾ ਤਿਆਰ ਹੋਣ ਕਰਕੇ, ਅੱਜ ਉਹ ਪੂਰਾ ਪਰੇਸ਼ਾਨ ਹੈ ਜੀ।
ਪਰ ਫਿਰ ਵੀ ਸੁਣਵਾਈ ਕੋਈ ਨਹੀਂ?
ਸੁਣਵਾਈ ਕੋਈ ਨਹੀਂ ਜੀ। ਸੁਣਵਾਈ ਦਾ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਇੱਥੇ ਨਾ ਜੇ ਕੋਈ ਚਪੜਾਸੀ ਹੈ ਸਾਡੀ ਤਾਂ ਉਹ ਵੀ ਨਹੀਂ ਸੁਣਵਾਈ ਕਰਦਾ ਜੀ।
ਫਿਰ ਸਰਕਾਰ ਉਹ ਕਿਹੜੀਆਂ ਗੱਲਾਂ ਕਰ ਰਹੀ ਹੈ ਕਿ ਸਾਡੇ ਕੰਮ ਦਾ ਮਤਲਬ ਸਾਡੇ ਰਾਜ ਦੇ ਵਿੱਚ ਲੋਕ ਖੁਸ਼ ਹੀ ਬਹੁਤ ਹੈ, ਕੰਮ ਹੀ ਅਫਸਰਾਂ ਨੂੰ ਖਿੱਚਿਆ ਹੋਇਆ ਪੂਰਾ?
ਸਰ ਮੈਨੂੰ ਤਾਂ ਐਂ ਲੱਗਦਾ ਵੀ ਮਾਨ ਸਾਹਿਬ ਇੱਕ ਸੁਪਨੇ ਲੈ ਲੈਂਦੇ ਆ, ਜਿੰਨੇ ਦੇ ਮੰਤਰੀ ਆ ਮੈਂ ਤਾਂ ਵੇਖਿਆ ਨਹੀਂ ਕੋਈ ਵੀ ਅੱਜ ਇਹ ਮੰਤਰੀ ਇਹਨਾਂ ਦੇ ਕੰਮ ਕਰੀ ਜਾਂਦੇ ਆ ਜੀ। ਸਾਡੇ ਲੰਮੀ ਏਰੀਆ, ਸਾਡੇ ਏਰੀਏ 'ਚ ਤਾਂ ਕੋਈ ਅਸੀਂ ਵੇਖਿਆ ਨਹੀਂਗਾ ਵੀ ਅੱਜ ਕੰਮ ਹੋ ਰਹੇ ਆ। ਇੱਥੇ ਜਾ ਕੇ ਜਿਹੜੇ ਮਰਜ਼ੀ ਤੁਸੀਂ ਤਹਿਸੀਲ 'ਚ ਪੁੱਛ ਲਓ, ਜੇ ਇੱਕ ਵੀ ਕਿਸੇ ਦੀ ਆਰਸੀ 2 ਸਾਲ ਬਾਅਦ ਜਾਂ ਸਾਲ ਬਾਅਦ ਬਣੀ ਹੋਵੇ, ਅਸੀਂ ਦੇਣਦਾਰ ਹਾਂ ਜੀ।
ਇਹ ਚੀਜ਼ ਹੈ।
ਹਾਂ, ਹੁਣ ਮਸਲਾ ਤਾਂ ਇਹ ਹੈ ਜੀ, ਜੇ ਇਹਨਾਂ ਨੇ ਆਰਸੀਆਂ ਨਹੀਂ ਬਣਾਉਣੀਆਂ, ਜੋ ਅਸੀਂ ਪੇਮੈਂਟਾਂ ਭਰੀਆਂ, ਡਾਊਨ ਪੇਮੈਂਟਾਂ ਭਰੀਆਂ ਜਾਂ ਅਸੀਂ ਫਾਈਨੈਂਸ ਕੰਪਨੀ ਦੀਆਂ ਕਿਸ਼ਤਾਂ ਭਰੀਆਂ, ਉਹ ਸਾਡੀ ਸਾਰੀ ਲਾ ਕੇ ਜੀ ਜਿੰਨੇ ਵੀ ਸਾਡੇ ਪੈਸੇ ਬਣਦੇ ਆ ਸਾਨੂੰ ਜੀ ਪੇਮੈਂਟ ਕਰ ਦੇਣ, ਅਸੀਂ ਮਸ਼ੀਨਾਂ ਇੱਥੇ ਡੀਟੀਓ ਦਫ਼ਤਰ 'ਚ ਆਖਣਗੇ ਉੱਥੇ ਲਾ ਦਿੰਦੇ ਆ, ਜੇ ਸੀਐਮ ਦੇ ਸਾਹਿਬ ਦੇ ਘਰੇ ਆਖਣਗੇ ਅਸੀਂ ਉੱਥੇ ਲਾ ਲੈਂਦੇ ਆ ਜੀ।
ਮਤਲਬ ਕੰਮ ਛੱਡਣ ਨੂੰ ਤਿਆਰ ਹੋਏ ਖੜੇ?
ਕੰਮ ਛੱਡਣ ਨੂੰ ਕੀ ਜੀ, ਅਸੀਂ ਫਾਹੇ ਲੈਣ ਨੂੰ ਤਿਆਰ ਹਾਂ।
ਅਸੀਂ ਮੰਤਰੀ ਸਾਹਿਬ ਦੇ ਹਲਕੇ ਚੋਂ ਆਏ, ਤੁਹਾਡੀ ਤਾਂ ਵੀ ਨੀ ਸੁਣਵਾਈ ਹੁੰਦੀ?
ਸਰ ਸਾਡੇ ਤਾਂ ਕਿਹੜੇ ਮੰਤਰੀ, ਅਸੀਂ ਤਾਂ ਮੰਤਰੀ ਸਾਹਿਬ ਵੇਖੇ ਹੀ ਨਹੀਂ ਵੀ ਕਿੱਥੇ ਰਹਿੰਦੇ ਆ।
ਖੁੱਡੀਆਂ ਸਾਹਿਬ?
ਨਾ ਜੀ, ਅਸੀਂ ਖੁੱਡੀਆਂ ਸਾਹਿਬ ਨੂੰ ਨਹੀਂ ਵੇਖਿਆ, ਐਵੇਂ ਤੁਹਾਨੂੰ ਕਹਿ ਦਈਏ।
ਹਾਂ।
ਅਸੀਂ ਤਾਂ ਜੇ ਇਹੀ ਚਾਹੁੰਦੇ ਆ ਵੀ ਸਾਡੀ ਕੋਈ ਤਾਂ ਸੁਣਵਾਈ ਤਾਂ ਕਰਨ, ਸਾਡੀਆਂ ਆਰਸੀਆਂ ਹੀ ਬਣਾ ਦੇਣ, ਅਸੀਂ ਕੋਈ ਆਪਦੇ ਧੰਦੇ ਤਾਂ ਲੱਗ ਜਾਈਏ।
ਵੀ ਨੌਜਵਾਨਾਂ ਨੂੰ ਰੁਜ਼ਗਾਰ, ਚਲੋ ਆਪ ਦਾ ਰੁਜ਼ਗਾਰ ਹੀ ਭਾਲਦੇ ਆ।
ਨੌਜਵਾਨਾਂ ਨੂੰ ਰੁਜ਼ਗਾਰ ਤਾਂ ਕੀ ਜੀ, ਜਿਹੜਾ ਰੁਜ਼ਗਾਰ ਹੈ ਉਹ ਤਾਂ ਹੁਣ ਤੇ ਜੀ ਸੜਕ ਤੇ ਆਇਆ ਫਿਰਦਾ ਸਾਡਾ ਤਾਂ ਹੈਂ। 28 28 ਅਸੀਂ 54 ਲੱਖ ਰੁਪਈਏ ਦਾ, ਮੇਰੇ ਕੋਲੇ ਦੋ ਕੰਬਾਈਨਾਂ ਜੀ, ਆਹ ਵੇਖੋ ਮੈਂ ਕਾਗਜ਼ ਚੱਕ ਕੇ ਤੁਰਿਆ ਫਿਰਦਾ।
ਕੋਈ ਕਾਗਜ਼ਾਂ 'ਚ ਗਲਤੀ ਹੋਵੇ ਤੁਹਾਡਿਆਂ 'ਚ?
ਸਰ ਕੋਈ ਵੀ ਨਹੀਂ ਗਲਤੀ, ਜੇ ਗਲਤੀ ਹੋਣ ਸਾਨੂੰ ਦੱਸਣ, ਗਲਤੀ ਹੋਣ ਤਾਂ ਸਾਨੂੰ ਦੱਸਣ।
ਅਸੀਂ 3 ਵਾਰੀ ਫਰੀਦਕੋਟ ਜਾਇਆ ਜੀ।
ਹੂੰ
ਫਰਵਰੀ 2023 ਤੋਂ ਲੈ ਕੇ ਸਾਨੂੰ ਇਹੀ ਮਤਲਬ ਕਿ ਕਹਿ ਰਹੇ ਹੈ ਵੀ ਇੱਥੇ ਸਾਹਿਬ ਨਹੀਂ ਬਹਿੰਦੇ, ਇਹੀ ਨਹੀਂ ਬਹਿੰਦੇ ਜੀ, ਬਸ ਸਾਹਿਬ ਨਹੀਂ ਬਹਿੰਦੇ।
ਬਸ ਇਹੀ ਹੈ ਸਾਹਿਬ ਨਹੀਂ
ਹੁਣ ਸਾਹਿਬ ਦੱਸੋ ਵੀ ਜਾਂ ਤਾਂ ਸਾਨੂੰ ਲਾ ਦੇਣ, ਅਸੀਂ ਬਹਿ ਜਾਂਦੇ ਉੱਥੇ ਜਾ ਕੇ।
ਹੂੰ ਹੂੰ
ਸਾਹਿਬ ਤਾਂ ਹੁਣ ਜਿਹੜੇ ਅਫਸਰ ਲਾਉਣੇ ਆ ਜੀ, ਜਾਂ ਕੋਈ DTO ਲਾਉਣਾ, RTO ਲਾਉਣਾ, SDM ਲਾਉਣਾ ਜਾਂ ਕੋਈ SSP ਲਾਉਣਾ, ਉਹ ਤਾਂ ਸਰਕਾਰ ਦਾ ਕੰਮ ਆ, ਨਹੀਂ ਜਨਤਾ ਦਾ ਕੰਮ ਨਹੀਂ ਨਾ, ਸਾਡਾ ਕੰਮ ਨਹੀਂ ਨਾ।
ਹੂੰ ਹੂੰ ਤੁਹਾਡਾ ਕੰਮ ਥੋੜੀ ਹੈ।
ਸਾਨੂੰ ਤਾਂ ਕੰਮ ਚਾਹੀਦਾ ਜੀ।
ਹੂੰ
ਸਾਡੇ ਚਲੋ ਐਂ ਕਰ ਲੈਣ, ਸਾਡੇ ਆਰਸੀਆਂ ਬਣਾ ਦੇਣ ਜੀ।
ਹੂੰ
ਜੇ ਕੋਈ ਸਾਤੋਂ ਗਲਤੀ ਹੋਈ ਹੈ ਸਾਨੂੰ ਸੱਦ ਲੈਣ ਵੀ ਇਹ ਤੁਹਾਡੀ ਗਲਤੀ ਹੈ ਵੀ ਤੁਸੀਂ ਇੱਥੇ ਕਿਉਂ ਕਰੇ।
ਹੂੰ
ਅਸੀਂ ਜਾਣ ਨੂੰ ਤਿਆਰ ਹਾਂ। ਹੁਣ 2,75,000 ਰੁਪਈਆ ਜੀ GST 2,75,000 ਰੁਪਈਆ ਕੰਬਾਈਨ ਦੇ ਉੱਤੇ GST ਪੈਂਦੀ ਹੈ ਜੀ, ਤੇ 75,000 ਰੁਪਈਆ ਮਤਲਬ ਕਿ ਸਾਰਾ ਟੈਕਸ ਟੂਕਸ ਪਾ ਕੇ 75,000 ਰੁਪਈਆ ਟੈਕਸ ਬਣ ਜਾਂਦਾ।
ਸੀਜ਼ਨ ਵੀ ਸਿਰ ਤੇ ਆਈ ਜਾਂਦਾ। ਹੂੰ
ਅਸੀਂ ਉਹ ਵੀ ਭਰੀ ਬੈਠੇ ਆਂ। 35-35 ਹਜ਼ਾਰ ਰੁਪਈਆ ਆਰਸੀਆਂ ਦੇ ਸਾਥੋਂ ਮੰਗੀ ਜਾ ਰਹੇ ਹੈ ਤੇ ਅਸੀਂ ਦੇ ਰਹੇ ਹਾਂ, ਤੇ ਆਰਸੀਆਂ ਸਾਡੀਆਂ ਹਜੇ ਨਹੀਂ ਬਣੀਆਂ ਜੀ।
ਹੂੰ
16 ਮੈਨੂੰ ਇੱਕ ਮਿੰਟ, ਮੈਂ ਤੁਹਾਨੂੰ ਕਾਗਜ਼ ਦਿਖਾਉਣਾ ਹੈ। ਬਿਲਿੰਗ ਹੈਗੀ ਹੈ ਜੀ, ਇੱਕ ਮਿੰਟ ਜੀ, ਇੱਕ ਮਿੰਟ। ਬਿਲਿੰਗ ਹੈਗੀ ਹੈ ਜੀ 12/3/2000, ਇਹ ਤਾਂ ਦੂਜੀ ਦੀ ਹੈ ਜੀ, ਇੱਕ ਮਿੰਟ ਹੀ ਖੜ ਜਾਓ,
ਕੋਈ ਗੱਲ ਨਹੀਂ, ਕੱਢ ਲਓ ਆਰਾਮ ਨਾਲ, ਕੱਢ ਲਓ ਆਰਾਮ ਨਾਲ, ਕੱਢ ਲਓ।
ਛਿੰਦੇ ਫੜੀ।
ਆ ਗਿਆ,
16/2/2023 ਦੀ ਹੈ ਜੀ। ਆਵੇ
ਯਾਨੀ ਕਿ 2 ਸਾਲ ਤੋਂ ਉੱਪਰ ਹੋ ਗਿਆ ਕੰਬਾਈਨ ਲਈ ਨੂੰ।
ਕੰਬਾਈਨ ਲਈ ਨੂੰ 16/2/2023 ਨੂੰ ਅਸੀਂ ਬਿੱਲ ਕੱਟਿਆ ਜੀ, ਤੇ ਉਦੋਂ ਬਾਅਦ ਅਸੀਂ 26 ਫਰਵਰੀ ਨੂੰ ਡਾਕੂਮੈਂਟ ਜਮ੍ਹਾਂ ਕਰਾਇਆ ਦੀ ਜੀ, ਹਜੇ ਤੱਕ ਸਾਡੀ ਸੁਣਵਾਈ ਨਹੀਂ ਹੋਈ।
ਹੂੰ ਹੂੰ ਤੇ ਸੀਜ਼ਨ ਸਿਰ ਤੇ ਆਈ ਜਾਂਦਾ ਹੁਣ ਕੰਮ ਕਰਨ।
ਮੈਂ ਕਿਹਾ ਜੀ ਸੀਜ਼ਨ ਤਾਂ ਸਿਰ ਤੇ ਆਈ ਹੈ, ਸੀਜ਼ਨ ਤਾਂ ਤਿੰਨ ਟੱਪ ਗਏ ਜੀ, ਅਸੀਂ ਪੰਜਾਬ ਤੋਂ ਬਾਹਰ ਜਾਣ ਹੀ ਨਹੀਂ ਦਿੰਦੇ, ਰਾਜਸਥਾਨ ਵਾਲੇ ਘੇਰ ਲੈਂਦੇ ਆ ਜੀ ਸਾਨੂੰ।
ਹੂੰ
ਉਹਦੀ ਆਰਸੀਆਂ ਮੰਗਦੇ ਆ, ਆਰਸੀਆਂ ਕਿੱਥੋਂ ਦੇਈਏ ਜੀ?
ਹੂੰ
ਮੈਂ 20,000 ਰੁਪਈਆ ਦੇ ਕੇ ਕੰਬਾਈਨਾਂ ਛੁਡਾ ਕੇ ਲਿਆਇਆ ਐਤਕੀ ਹਨੂੰਮਾਨਗੜ੍ਹ।
ਸਰਕਾਰ ਕਹਿੰਦੀ ਹੈ ਸਹਾਇਕ ਧੰਦੇ ਕਰੋ, ਨਾਲ ਇੱਕ ਹੋਰ ਕੰਮ ਕਰੋ ਖੇਤੀ ਦੇ ਨਾਲ, ਤੁਸੀਂ ਕਰਦੇ ਹੋ, ਕਰਨ ਫਿਰ ਵੀ ਨਹੀਂ ਹੋ ਰਿਹਾ ਹੈ।
ਸਰ ਕਰੀਏ ਕੀ, ਕਿਸੇ ਪਾਸੇ ਸਹਾਇਕ ਧੰਦੇ ਕੀ ਕਰ ਲਈਏ? ਕੋਈ ਸਬਜ਼ੀ ਦਾ ਮੁੱਲ ਨਹੀਂ, ਕੋਈ ਦੁੱਧ ਦਾ ਮੁੱਲ ਨਹੀਂ, ਕੋਈ ਕੰਬਾਈਨ ਨਹੀਂ ਚੱਲ ਰਹੀ।
ਹੂੰ ਕੋਈ ਕੰਬਾਈਨ ਨਹੀਂ ਚੱਲ ਰਹੀ। ਹੂੰ
ਜ਼ਿਮੀਂਦਾਰ ਕਰਨ ਤੇ ਜਾਣ ਤਾਂ ਜਾਣ ਕਿੱਧਰ ਨੂੰ?
ਇਕੱਲੀ ਇਹਨਾਂ ਦੀ ਸਮੱਸਿਆ ਕਿ ਹੋਰ ਵੀ ਲੋਕਾਂ ਦੀ ਹੈ?
ਨਹੀਂ, ਸਾਰਿਆਂ ਦੀ ਇਹੀ ਸਮੱਸਿਆ ਹੈ ਜੀ, ਸਾਰੇ ਲੋਕਾਂ ਦੀ
ਹੂੰ
ਦੁੱਧ 20-22 ਰੁਪਈਏ ਦੁੱਧ ਲੱਗ ਰਿਹਾ ਜੀ ਪਿੰਡਾਂ 'ਚ, 20-22 ਰੁਪਏ ਦੁੱਧ
ਸਮੱਸਿਆ ਇਹੀ ਹੈ।
ਹੂੰ
ਹੈ, ਤੇ ਸਰਕਾਰ ਕਹਿੰਦੀ ਹੈ ਜੀ ਅਸੀਂ ਰੇਟ ਵਧਾਤਾ, ਉਹ ਕਰਤਾ ਜੀ, ਵੇਰਕਾ ਨੇ ਰੇਟ ਵਧਾਤਾ। ਸਾਨੂੰ ਦੱਸਣ ਤਾਂ ਸਹੀ ਵੀ ਕਿੱਥੇ ਵਧਾਇਆ ਵਾ।
ਯਾਨੀ ਕਿ ਕਿਸਾਨ ਹਰ ਪਾਸਿਓਂ ਔਖਾ।
ਹਰ ਪਾਸਿਓਂ ਤੋਂ ਦੁਖੀ ਹੈ ਜੀ, ਹਰ ਪਾਸੇ ਤੋਂ।
ਹੂੰ
ਕੱਲਾ ਕਿਸਾਨ ਨਹੀਂ ਜੀ, ਕੱਲੇ ਜਿਹੜੇ ਗਰੀਬ ਜਨਤਾ ਉਹ ਵੀ ਬਹੁਤ ਦੁਖੀ ਹੈ। ਹਾਂ ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ। ਤਾਂ ਗੱਲਬਾਤ ਕੀਤੀ ਇਹਨਾਂ ਦੇ ਨਾਲ, ਇਹਨਾਂ ਦਾ ਕਹਿਣਾ ਕਿ ਸਾਡਾ ਲੰਮਾ ਸਮਾਂ ਹੋ ਗਿਆ। ਸਰਕਾਰ ਕਹਿੰਦੀ ਹੈ ਘਰਾਂ 'ਚ ਕੰਮ ਹੋ ਰਹੇ ਆ, ਪਰ ਇਹ ਕਹਿੰਦੇ ਅਸੀਂ 2-2 ਸਾਲਾਂ ਤੋਂ ਟੈਕਸ ਵੀ ਭਰੀ ਬੈਠੇ ਆ, ਸਾਰੇ ਪੈਸੇ ਵੀ ਜਮ੍ਹਾਂ ਕਰਾਈ ਬੈਠੇ ਆ, ਪਰ ਸਾਡੀਆਂ ਆਰਸੀਆਂ ਨਹੀਂ ਬਣ ਰਹੀਆਂ। ਹੁਣ ਆਰਸੀਆਂ ਤਾਂ ਮੁੱਢਲਾ ਹੱਕ ਹੈ, ਜੇ ਕੋਈ ਵਹੀਕਲ ਸੜਕ ਤੇ ਚੜਾਉਣਾ ਹੈ ਤਾਂ ਉਹਦੀ RC ਹੋਣੀ ਤਾਂ ਜ਼ਰੂਰੀ ਹੈ, ਪਰ ਉਹਨਾਂ ਨੂੰ RC ਵੀ ਨਹੀਂ ਦਿੱਤੀ ਜਾ ਰਹੀ। ਫਿਰ ਚਲਾਨ ਕੱਟੇ ਜਾਂਦੇ ਆ, ਤੰਗ ਪਰੇਸ਼ਾਨ ਕੀਤਾ ਜਾਂਦਾ। ਕਸੂਰਵਾਰ ਫਿਰ ਉਹੀ ਲੋਕ ਜਿਨ੍ਹਾਂ ਦੀਆਂ ਕੰਬਾਈਨਾਂ, ਜਿਨ੍ਹਾਂ ਨੇ ਸਾਧਨ ਲਏ ਆ, ਪਰ ਅਸਲ ਕਸੂਰਵਾਰ ਤਾਂ ਉਹ ਅਫਸਰ ਨੇ, ਅਫਸਰਸ਼ਾਹੀ ਤੇ ਸਰਕਾਰ ਹੈ ਜਿਹੜੀ ਪੈਸੇ ਲੈ ਕੇ ਵੀ ਕੰਮ ਨਹੀਂ ਹੈ ਜਿਹੜਾ ਉਹ ਕਰ ਰਹੀ।